ਲਓ ਜੀ, ਇੱਕ ਵਾਰੀ ਫਿਰ ਕਰੋਨਾ ਨੇ ਦਸਤਕ ਦੇਣੀ ਸ਼ੁਰੂ ਕਰ ਦਿੱਤੀ ਹੈ। ਬਹੁਤ ਸਾਰੇ ਮਾਮਲੇ ਭਾਰਤ ਸਣੇ ਵੱਖ-ਵੱਖ ਹੋਰਨਾਂ ਮੁਲਕਾਂ ਦੇ ਵਿੱਚੋਂ ਵੀ ਸਾਹਮਣੇ ਆਉਣੇ ਸ਼ੁਰੂ ਹੋ ਚੁੱਕੇ ਨੇ। 5 ਸਾਲ ਪਹਿਲਾਂ ਦੁਨੀਆ ਨੂੰ ਹਿਲਾ ਕੇ ਰੱਖ ਦੇਣ ਵਾਲੇ ਕਰੋਨਾ ਵਾਇਰਸ ਨੇ ਇੱਕ ਵਾਰ ਫਿਰ ਆਪਣਾ ਸਿਰ ਚੁੱਕਣਾ ਸ਼ੁਰੂ ਕੀਤਾ ਹੈ। ਘਰ ਤੋਂ ਕੰਮ, ਮਾਸਕ, LOCKDOWN ਅਤੇ ਖਾਲੀ ਗਲੀਆਂ ਦੀਆਂ ਯਾਦਾਂ ਅਜੇ ਵੀ ਲੋਕਾਂ ਦੇ ਮਨਾਂ ਦੇ ਵਿੱਚ ਤਾਜ਼ਾ ਨੇ। ਅਜਿਹੀ ਸਥਿਤੀ ਦੇ ਵਿੱਚ ਜਦੋਂ ਕੋਵਿਡ-19 JN1 ਦੇ ਨਵੇਂ ਰੂਪ ਦੀ ਖਬਰ ਸਾਹਮਣੇ ਆਈ ਤਾਂ ਲੋਕਾਂ ਦੇ ਮਨ ਦੇ ਅੰਦਰ ਚਿੰਤਾ ਦੀ ਲਹਿਰ ਫੈਲਣਾ ਸੁਭਾਵਿਕ ਸੀ। ਕੀ ਉਹੀ ਹਾਲਾਤ ਦੁਬਾਰਾ ਵਾਪਸ ਆਉਣ ਵਾਲੇ ਨੇ? ਕਿ ਮਾਸਕ, ਸਮਾਜਿਕ ਦੂਰੀ ਅਤੇ ਸੈਨੀਟਾਈਜ਼ਰ ਸਾਡੀ ਜ਼ਿੰਦਗੀ ਦਾ ਹਿੱਸਾ ਦੁਬਾਰਾ ਬਣ ਜਾਣਗੇ? ਸੋ ਆਓ ਤੁਹਾਨੂੰ ਇਸ ਨਵੇਂ ਕਰੋਨਾ ਦੇ ਖਤਰੇ ਦੇ ਬਾਰੇ ਤੇ ਇਸ ਤੋਂ ਬਚਾਅ ਦੇ ਉਪਾਵਾਂ ਦੇ ਬਾਰੇ ਜਾਣਕਾਰੀਆਂ ਦਿੰਦੇ ਹਾਂ।
JN1 corona virus ਦੇ ਓਮੀਕਰੋਨ ਪਰਿਵਾਰ ਦਾ ਇੱਕ ਸਬ ਵੇਰੀਐਂਟ ਹੈ, ਜਿਸ ਦੀ ਪਛਾਣ ਪਹਿਲੀ ਵਾਰ ਅਗਸਤ 2023 ਦੇ ਵਿੱਚ ਕੀਤੀ ਗਈ ਸੀ। ਇਹ ਵੇਰੀਐਂਟ BA.2.86 ਨਾਲ ਸੰਬੰਧਿਤ ਹੈ ਅਤੇ ਵਿਗਿਆਨੀਆਂ ਦੇ ਅਨੁਸਾਰ ਇਸ ਦੇ ਵਿੱਚ ਪਰਿਵਰਤਨ ਤੇਜ਼ੀ ਦੇ ਨਾਲ ਹੋ ਰਹੇ ਨੇ, ਜਿਸ ਕਾਰਨ ਇਸ ਦੀ ਸੰਚਾਰ ਦਰ ਵੀ ਪਹਿਲਾਂ ਨਾਲੋਂ ਤੇਜ਼ ਹੈ, ਯਾਨੀ ਕਿ ਇਹ ਵੇਰੀਐਂਟ ਪਹਿਲਾਂ ਨਾਲੋਂ ਤੇਜ਼ੀ ਦੇ ਨਾਲ ਫੈਲ ਸਕਦਾ ਹੈ। ਇਸ ਦੇ ਲੱਛਣ ਕੀ ਨੇ, ਉਸ ਦੇ ਬਾਰੇ ਵੀ ਤੁਹਾਨੂੰ ਜਾਣਕਾਰੀਆਂ ਜ਼ਰੂਰ ਦਿੰਦੇ ਹਾਂ। ਅਮਰੀਕੀ ਏਜੰਸੀ CDC ਦੇ ਅਨੁਸਾਰ JN1 ਦੇ ਲੱਛਣ ਹੋਰ ਵੇਰੀਐਂਟ ਤੋਂ ਬਹੁਤ ਵੱਖਰੇ ਨਹੀਂ ਨੇ, ਪਰ ਇਹ ਆਪਣੇ ਤੇਜ਼ੀ ਨਾਲ ਫੈਲਣ ਦੇ ਲਈ ਵਧੇਰੇ ਜਾਣਿਆ ਜਾਂਦਾ ਹੈ। ਲੱਛਣਾਂ ਦੇ ਵਿੱਚ ਨੱਕ ਵਗਣਾ, ਸੁੱਕੀ ਖੰਘ, ਬੁਖਾਰ, ਗਲੇ ਵਿੱਚ ਖਰਾਸ਼, ਸਿਰ ਦਰਦ, ਉਲਟੀਆਂ ਜਾਂ ਮਤਲੀ, ਦਸਤ, ਠੰਡ ਲੱਗਣਾ ਆਦਿ ਸ਼ਾਮਲ ਨੇ। ਭਾਰਤ ਦੇ ਵਿੱਚ ਇਸ ਦਾ ਕੀ ਕੁਝ ਕਿੰਨਾ ਕੁ ਖਤਰਾ ਹੈ, ਇਹ ਸਾਰੀਆਂ ਚੀਜ਼ਾਂ ਦੇ ਬਾਰੇ ਵੀ ਜਾਣਕਾਰੀ ਤੁਹਾਨੂੰ ਦੇਣੀ ਲਾਜ਼ਮੀ ਹੈ। ਇਸ ਵਾਇਰਸ ਦੀ ਗੱਲ ਕਰੀਏ ਤਾਂ ਇਸ ਵੇਲੇ ਭਾਰਤ ਦੇ ਵਿੱਚ ਸਥਿਤੀ ਕੰਟਰੋਲ ਦੇ ਵਿੱਚ ਹੈ, ਪਰ ਚੌਕਸੀ ਵਰਤਣ ਦੇ ਲਈ ਡਾਕਟਰਾਂ ਦੇ ਵੱਲੋਂ ਲਗਾਤਾਰ ਅਪੀਲਾਂ ਕੀਤੀਆਂ ਜਾ ਰਹੀਆਂ ਨੇ। ਜਨਵਰੀ 2024 ਦੇ ਵਿੱਚ ਦਿੱਲੀ ਵਿੱਚ JN1 ਦਾ ਇੱਕ ਮਾਮਲਾ ਸਾਹਮਣੇ ਆਇਆ ਸੀ, ਪਰ ਪਿਛਲੇ 2 ਦਿਨਾਂ ਦੇ ਵਿੱਚ 257 ਨਵੇਂ ਕੇਸਾਂ ਅਤੇ 2 ਮੌਤਾਂ ਨੇ ਚਿੰਤਾਵਾਂ ਹੋਰ ਵਧਾ ਦਿੱਤੀਆਂ ਨੇ। ਚੰਗੀ ਗੱਲ ਇਹ ਹੈ ਕਿ ਭਾਰਤ ਦੀ ਇੱਕ ਵੱਡੀ ਆਬਾਦੀ ਦਾ ਟੀਕਾਕਰਨ ਪਹਿਲਾਂ ਹੀ ਕੀਤਾ ਜਾ ਚੁੱਕਾ ਹੈ ਅਤੇ ਪਹਿਲਾਂ ਓਮੀਕਰੋਨ ਦੇ ਸੰਪਰਕ ਦੇ ਵਿੱਚ ਆਉਣ ਕਾਰਨ ਇਮਿਊਨਿਟੀ ਦੇ ਵਿੱਚ ਸੁਧਾਰ ਵੀ ਹੋਇਆ ਹੈ। ਇਸ ਲਈ ਇਸ ਦਾ ਪ੍ਰਭਾਵ ਅਜੇ ਗੰਭੀਰ ਨਹੀਂ ਜਾਪਦਾ। ਮਾਹਰ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਏਮਜ਼ ਦਿੱਲੀ ਦੇ ਇੱਕ ਮਾਹਰ ਅਨੁਸਾਰ ਇਹ ਨਵਾਂ ਰੂਪ ਓਮੀਕਰੋਨ ਦੇ LF.7 ਅਤੇ NB.1.8 ਵਰਗੇ ਉਪਰੂਪਾਂ ਦੇ ਨਾਲ ਸੰਬੰਧਿਤ ਹੈ। ਹਾਲਾਂਕਿ ਇਸ ਦੇ ਲੱਛਣ ਹੁਣ ਤੱਕ ਹਲਕੇ ਰਹੇ ਨੇ। ਉਹ ਕਹਿੰਦੇ ਨੇ ਕਿ ਇਹ ਹਰ ਸਾਲ ਮੌਸਮੀ ਇਨਫਲੂਐਂਜ਼ਾ ਵਾਂਗ ਉੱਭਰਦਾ ਹੈ ਅਤੇ ਫਿਰ ਚਲਿਆ ਵੀ ਜਾਂਦਾ ਹੈ।
ਬਹੁਤ ਸਾਰੇ ਮਰੀਜ਼ ਉਸ ਦੀ OPD ਵਿੱਚ ਗਲੇ ਵਿੱਚ ਖਰਾਸ਼, ਜ਼ੁਕਾਮ, ਫਲੂ ਅਤੇ ਬੁਖਾਰ ਦੀਆਂ ਸ਼ਿਕਾਇਤਾਂ ਲੈ ਕੇ ਆ ਰਹੇ ਨੇ, ਪਰ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਇਨਫਲੂਐਂਜ਼ਾ ਬੀ ਲਾਗ ਪਾਈ ਗਈ ਹੈ, ਜੋ ਕਿ ਕਰੋਨਾ ਦੀ ਬਿਲਕੁਲ ਨਹੀਂ ਹੈ। ਇਸ ਮੌਕੇ ਦੇ ਉੱਪਰ ਕੀ ਕੁਝ ਕਰਨਾ ਚਾਹੀਦਾ ਹੈ, ਇਹਦੇ ਬਾਰੇ ਵੀ ਡਾਕਟਰਾਂ ਦੇ ਵੱਲੋਂ ਸਲਾਹ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ, ਜਿਸ ਦੇ ਵਿੱਚ ਭੀੜ ਤੋਂ ਬਚਣ ਦੀ ਗੱਲ ਆਖੀ ਗਈ ਹੈ, ਮਾਸਕ ਪਾ ਕੇ ਰੱਖਣ ਦੀ ਗੱਲ ਕਹੀ ਗਈ ਹੈ, ਨਿਯਮਿਤ ਤੌਰ ਦੇ ਉੱਪਰ ਹੱਥ ਧੋਣ ਜਾਂ ਸੈਨੇਟਾਈਜ਼ਰ ਦੀ ਵਰਤੋਂ ਕਰਨ ਦੇ ਲਈ ਵੀ ਅਪੀਲ ਕੀਤੀ ਗਈ ਹੈ। ਨਾਲ ਦੀ ਨਾਲ ਜੇਕਰ ਲੱਛਣ ਅਜਿਹੇ ਦਿਖਾਈ ਦਿੰਦੇ ਨੇ ਤਾਂ ਤੁਰੰਤ ਵੱਖਰੇ ਹੋਣ ਤੇ ਡਾਕਟਰੀ ਸਲਾਹ ਲੈਣ ਦੀ ਗੱਲ ਵੀ ਡਾਕਟਰਾਂ ਦੇ ਵੱਲੋਂ ਜ਼ਰੂਰ ਕਹੀ ਗਈ ਹੈ। ਹੁਣ ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਇਹ ਸਵਾਲ ਵੱਡੇ ਪੱਧਰ ਦੇ ਉੱਪਰ ਦੌੜ ਭੱਜ ਰਿਹਾ ਹੈ ਕਿ ਦੁਬਾਰਾ LOCKDOWN ਲੱਗ ਜਾਏਗਾ, ਤਾਂ ਇਸ ਦੇ ਬਾਰੇ ਵੀ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਮਾਹਿਰਾਂ ਦਾ ਕਹਿਣਾ ਹੈ ਕਿ ਇਸ ਵੇਲੇ LOCKDOWN ਵਰਗੀਆਂ ਸਖਤ ਪਾਬੰਦੀਆਂ ਦੀ ਲੋੜ ਹਾਲ ਫਿਲਹਾਲ ਨਹੀਂ ਹੈ, ਪਰ ਚੌਕਸੀ ਵਰਤਣਾ ਬਹੁਤ ਜ਼ਰੂਰੀ ਹੈ। ਇਹ ਵਾਇਰਸ ਉਹਨਾਂ ਲੋਕਾਂ ਦੇ ਲਈ ਗੰਭੀਰ ਖਤਰਾ ਨਹੀਂ ਪੈਦਾ ਕਰ ਰਿਹਾ ਜਿਨ੍ਹਾਂ ਨੇ ਟੀਕਾ ਅਤੇ ਬੂਸਟਰ ਖੁਰਾਕ ਪਹਿਲਾਂ ਤੋਂ ਹੀ ਲਈ ਹੋਈ ਹੈ। ਮਾਮਲੇ ਘੱਟ ਹੋਣ ਕਾਰਨ ਅਜੇ LOCKDOWN ਵਰਗੇ ਹਾਲਾਤ ਪੈਦਾ ਨਹੀਂ ਹੋਣਗੇ। ਸੋ ਦਿੱਤੀਆਂ ਇਹਨਾਂ ਤਮਾਮ ਜਾਣਕਾਰੀਆਂ ਦੇ ਬਾਰੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਨਾ ਤੇ ਵਧੇਰੇ ਵੱਡੀਆਂ ਖਬਰਾਂ ਦੇ ਲਈ ਦੇਖਦੇ ਰਹੋ Hamdard TV।